ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਖਾਸ ਤੇ ਵਧੀਆ ਜਾਣਕਾਰੀ ਲੈ ਕੇ ਆਏ ਹਾਂ ਤੇ ਕੁਝ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ ਜੋ ਕਿ ਅਸੀਂ ਰੱਖੜ ਪੁੰਨਿਆ ਵਾਲੇ ਦਿਨ ਆਪਣੇ ਘਰ ਦੇ ਵਿੱਚ ਕਰਨੇ ਹੋਣਗੇ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਰੱਖੜ ਪੁੰਨਿਆ ਵਾਲੇ ਦਿਨ ਘਰ ਦੇ ਮੇਨ ਗੇਟ ਤੇ ਇਹ ਤਿੰਨ ਚੀਜ਼ਾਂ ਰੱਖਦਿਆਂ ਦੇ ਸਾਰ ਹੀ ਬਣ ਜਾਓਗੇ ਕਰੋੜਪਤੀ। ਜੇਕਰ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ ਤਾਂ ਇਹ ਤਿੰਨ ਚੀਜ਼ਾਂ ਅੱਜ ਹੀ ਆਪਣੇ ਘਰ ਦੇ ਮੇਨ ਗੇਟ ਤੇ ਤੁਸੀਂ ਰੱਖਣੀਆਂ ਸ਼ੁਰੂ ਕਰ ਦਿਓ। ਰੱਖੜ ਪੁੰਨਿਆ ਦਾ ਇਹ ਖਾਸ ਉਪਾਅ ਤੁਹਾਨੂੰ ਬਣਾ ਦੇਵੇਗਾ ਕਰੋੜਪਤੀ, ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਕਿਹੜੀਆਂ ਉਹ ਤਿੰਨ ਚੀਜ਼ਾਂ ਨੇ ਜਿਹੜੀਆਂ ਸਾਨੂੰ ਰੱਖੜ ਪੁੰਨਿਆ ਵਾਲੇ ਦਿਨ ਆਪਣੇ ਘਰ ਦੇ ਮੇਨ ਗੇਟ ਤੇ ਰੱਖਣੀਆਂ ਚਾਹੀਦੀਆਂ ਨੇ ਤੇ ਕਿਹੜੇ ਸਾਨੂੰ ਛੋਟੇ-ਛੋਟੇ ਉਪਾਅ ਕਰਨੇ ਚਾਹੀਦੇ ਨੇ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਕਿਹੜੀਆਂ ਉਹ ਤਿੰਨ ਚੀਜ਼ਾਂ ਨੇ ਜਿਹੜੀਆਂ ਆਪਾਂ ਘਰ ਦੇ ਮੇਨ ਗੇਟ ਤੇ ਰੱਖੜ ਪੁੰਨਿਆ ਵਾਲੇ ਦਿਨ ਰੱਖਣੀਆਂ ਨੇ, ਇਹ ਦੱਸਣ ਤੋਂ ਪਹਿਲਾਂ ਤੁਹਾਨੂੰ ਕੁਝ ਉਪਾਅ ਤੇ ਜਾਣਕਾਰੀ ਦੱਸਾਂਗੇ ਕਿ ਸਾਨੂੰ ਰੱਖੜ ਪੁੰਨਿਆ ਵਾਲੇ ਦਿਨ ਇਹ ਕੁਝ ਚੀਜ਼ਾਂ ਆਪਣੇ ਘਰ ਦੇ ਵਿੱਚ ਕਦੇ ਵੀ ਲੈ ਕੇ ਨਹੀਂ ਆਉਣੀਆਂ ਚਾਹੀਦੀਆਂ, ਕਿਉਂਕਿ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਉਣੇ ਆ ਤੇ ਇਹ ਸਾਡੇ ਘਰ ਦੇ ਵਿੱਚ ਗਰੀਬੀ ਨੂੰ ਸੱਦਾ ਦਿੰਦੀਆਂ ਨੇ, ਸਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲੀ ਚੀਜ਼ ਹੈ ਨਮਕ। ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਗਲਤੀ ਦੇ ਨਾਲ ਵੀ ਨਮਕ ਨਹੀਂ ਲਿਆਉਣਾ ਚਾਹੀਦਾ, ਕਿਉਂਕਿ ਨਮਕ ਰਿਸ਼ਤਿਆਂ ਦੀ ਮਿਠਾਸ ਤੇ ਸਥਿਰਤਾ ਦੇ ਨਾਲ ਜੁੜਿਆ ਹੋਇਆ। ਰੱਖੜੀ ਵਾਲੇ ਦਿਨ ਨਮਕ ਲਿਆਉਣ ਦੇ ਨਾਲ ਰਿਸ਼ਤਿਆਂ ਦੇ ਵਿੱਚ ਖੱਟਾਪਣ ਤੇ ਅਸ਼ਾਂਤੀ ਆਉਂਦੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਨਮਕ ਲਿਆਉਣ ਦੇ ਨਾਲ ਭੈਣ ਦੇ ਸਹੁਰੇ ਪਰਿਵਾਰ ਦੇ ਵਿੱਚ ਗਰੀਬੀ ਦਾ ਸਾਹਮਣਾ ਕਰਨਾ ਪੈ ਸਕਦਾ, ਉਹਨਾਂ ਦੇ ਘਰ ਦੇ ਵਿੱਚ ਗਰੀਬੀ ਜਾਂ ਕੋਈ ਵੱਡੀ ਮੁਸੀਬਤ ਆ ਸਕਦੀ ਹੈ। ਤੇ ਦੂਸਰੀ ਚੀਜ਼ ਜਿਹੜੀ ਹੁੰਦੀ ਹੈ ਤੇਲ। ਤੇਲ ਜਾਣ ਬੁੱਝ ਕੇ ਜਾਂ ਫਿਰ ਅਣਜਾਣੇ ਦੇ ਵਿੱਚ ਕੋਈ ਵੀ ਔਰਤ ਰੱਖੜੀ ਵਾਲੇ ਦਿਨ ਆਪਣੇ ਪੇਕੇ ਘਰ ਤੋਂ ਜੇਕਰ ਤੇਲ ਲਿਆਉਂਦੀ ਏ ਜੋ ਕਿ ਰਸੋਈ ਵਿੱਚ ਵਰਤਿਆ ਜਾਂਦਾ ਹੈ, ਇਸ ਦਿਨ ਗਲਤੀ ਦੇ ਨਾਲ ਵੀ ਤੁਸੀਂ ਤੇਲ ਨਹੀਂ ਲੈ ਕੇ ਆਉਣਾ, ਕਿਉਂਕਿ ਤੇਲ ਅਪਵਿੱਤਰਤਾ ਤੇ ਤਾਮਸਿਕ ਦੇ ਨਾਲ ਜੁੜਿਆ ਹੋਇਆ ਹੈ। ਰੱਖੜੀ ਵਾਲੇ ਪਵਿੱਤਰ ਰੱਖੜੀ ਵਰਗੇ ਪਵਿੱਤਰ ਦਿਨ ਤੇ ਪੇਕੇ ਘਰ ਤੋਂ ਤੇਲ ਲਿਆਉਣ ਦੇ ਨਾਲ ਮਾੜੇ ਨਤੀਜੇ ਮਿਲਦੇ ਨੇ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਨਾਲ ਸਹੁਰੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਹੁੰਦਾ ਹੈ ਤੇ ਪਰਿਵਾਰ ਦੇ ਵਿੱਚ ਬਿਮਾਰੀ ਜਾਂ ਤਣਾਅ ਦੀ ਸਥਿਤੀ ਵੀ ਬਣੀ ਰਹਿੰਦੀ ਹੈ। ਸਾਡੇ ਘਰ ਦੇ ਵਿੱਚ ਤਣਾਅ ਦੀ ਸਥਿਤੀ ਬਣੀ ਰਹਿੰਦੀ ਹੈ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਤੀਸਰੀ ਚੀਜ਼ ਦੀ। ਤੀਜੀ ਚੀਜ਼ ਹੈ ਜੋ ਕਿ ਬਚੀ ਹੋਈ ਮਠਿਆਈ ਜਾਂ ਭੋਜਨ। ਇਸ ਦਿਨ ਹਰ ਘਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਪੱਕਦੇ ਨੇ ਤੇ ਮਠਿਆਈਆਂ ਬਣਾਈਆਂ ਜਾਂਦੀਆਂ ਨੇ, ਤੇ ਜੋ ਮਠਿਆਈਆਂ ਬਚ ਜਾਂਦੀਆਂ ਨੇ ਤਾਂ ਔਰਤਾਂ ਜਾਣਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਉਹ ਬਚੀ ਹੋਈ ਮਠਿਆਈ ਜਾਂ ਫਿਰ ਭੋਜਨ ਆਪਣੇ ਘਰ ਦੇ ਵਿੱਚ ਲਿਆਉਂਦੀਆਂ ਨੇ। ਇਸ ਲਈ ਇਹ ਗਲਤੀ ਕਰਨ ਤੋਂ ਤੁਸੀਂ ਬਚੋ ਤੇ ਬਾਸੀ ਚੀਜ਼ਾਂ ਤੋਂ ਸਾਵਧਾਨ ਰਹੋ। ਰੱਖੜੀ ਵਰਗੇ ਪਵਿੱਤਰ ਦਿਨ ਇਸ ਨੂੰ ਅਪਵਿੱਤਰ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਪੂਜਾ ਵਿੱਚ ਕਮੀਆਂ ਆਉਂਦੀਆਂ ਨੇ ਤੇ ਭਰਾ ਦੇ ਜੀਵਨ ਦੇ ਵਿੱਚ ਮਿਠਾਸ ਦੀ ਬਜਾਏ ਮੁਸ਼ਕਲਾਂ ਵੀ ਆ ਸਕਦੀਆਂ ਨੇ। ਇਹ ਕੁਝ ਤਿੰਨ ਰਸੋਈ ਦੇ ਨਾਲ ਸੰਬੰਧਿਤ ਚੀਜ਼ਾਂ ਸਨ ਜੋ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਨਹੀਂ ਲਿਆਉਣੀਆਂ ਚਾਹੀਦੀਆਂ, ਕਿਉਂਕਿ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਰੋਜ਼ਾਨਾ ਵਰਤੋਂ ਦੇ ਵਿੱਚ ਆਉਂਦੀਆਂ ਹਨ, ਜੋ ਘਰੇਲੂ ਕੰਮਾਂ ਵਿੱਚ ਬਹੁਤ ਲਾਭਦਾਇਕ ਹੁੰਦੀਆਂ ਹਨ। ਇਸ ਲਈ ਅਸੀਂ ਇਹਨਾਂ ਚੀਜ਼ਾਂ ਬਾਰੇ ਵੀ ਜਾਣਦੇ ਹਾਂ ਜੋ ਔਰਤਾਂ ਜਾਣਬੁੱਝ ਕੇ ਜਾਂ ਫਿਰ ਜਾਣੇ ਅਣਜਾਣੇ ਦੇ ਵਿੱਚ ਆਪਣੇ ਪੇਕੇ ਘਰ ਤੋਂ ਆਪਣੇ ਘਰ ਲਿਆਉਂਦੀਆਂ ਹਨ। ਇਸ ਲਈ ਧਿਆਨ ਨਾਲ ਸੁਣੋ, ਨਹੀਂ ਤਾਂ ਇਹ ਬਹੁਤ ਵੱਡਾ ਪਾਪ ਹੋਵੇਗਾ। ਤੁਸੀਂ ਘਰ ਵਿੱਚ ਲਕਸ਼ਮੀ ਨੂੰ ਨਹੀਂ ਸਗੋਂ ਅਲਕਸ਼ਮੀ ਨੂੰ ਸੱਦਾ ਦੇ ਰਹੇ ਹੋ, ਇਸ ਲਈ ਤੁਸੀਂ ਸਾਵਧਾਨ ਰਹੋ। ਇਸੇ ਤਰੀਕੇ ਦੇ ਨਾਲ ਪਹਿਲੀ ਚੀਜ਼ ਜੋ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰੋਂ ਨਹੀਂ ਲਿਆਉਣੀ ਚਾਹੀਦੀ, ਉਹ ਇਹ ਝਾੜੂ। ਝਾੜੂ ਨੂੰ ਮਾਂ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਨੂੰ ਆਪਣੇ ਪੇਕੇ ਘਰੋਂ ਲਿਆਉਣਾ ਲਕਸ਼ਮੀ ਦਾ ਅਪਮਾਨ ਕਰਨ ਦੇ ਬਰਾਬਰ ਏ। ਝਾੜੂ ਲਿਆਉਣ ਨਾਲ ਭੈਣ ਦੇ ਸਹੁਰੇ ਘਰ ਦੇ ਵਿੱਚ ਪੈਸੇ ਦਾ ਨੁਕਸਾਨ ਹੋ ਸਕਦਾ ਹੈ ਤੇ ਕਰਜ਼ਾ ਵੱਧ ਸਕਦਾ ਹੈ ਤੇ ਮਾਂ ਲਕਸ਼ਮੀ ਗੁੱਸੇ ਹੋ ਕੇ ਘਰ ਛੱਡ ਦਿੰਦੀ ਏ, ਘਰ ਵਿੱਚ ਗਰੀਬੀ ਆਉਣ ਲੱਗ ਪੈਂਦੀ ਏ। ਇਸ ਲਈ ਆਪਣੇ ਪੇਕੇ ਘਰੋਂ ਝਾੜੂ ਗਲਤੀ ਦੇ ਨਾਲ ਵੀ ਘਰ ਦੇ ਵਿੱਚ ਨਾ ਲਿਆਓ, ਨਹੀਂ ਤੁਹਾਨੂੰ ਖੁਦ ਇਸ ਦੇ ਨਤੀਜੇ ਭੁ ਨਤੀਜੇ ਭੁਗਤਣੇ ਪੈ ਸਕਦੇ ਨੇ। ਤੇ ਆਪਣੇ ਘਰ ਦਾ ਝਾੜੂ ਤੁਸੀਂ ਕਿਸੇ ਨੂੰ ਦਿਆ ਵੀ ਨਾ ਕਰੋ, ਕਿਉਂਕਿ ਸਾਡੇ ਘਰ ਦੇ ਵਿੱਚ ਜਿਹੜਾ ਝਾੜੂ ਏ ਉਹ ਮਾਤਾ ਲਕਸ਼ਮੀ ਜੀ ਦੇ ਨਾਲ ਜੁੜਿਆ ਹੋਇਆ ਤੇ ਸਾਡੀ ਘਰ ਦੀ ਬਰਕਤ ਦੇ ਨਾਲ। ਤੇ ਜਦੋਂ ਅਸੀਂ ਆਪਣੇ ਘਰ ਦਾ ਝਾੜੂ ਕਿਸੇ ਨੂੰ ਦੇ ਦਿੰਦੇ ਹਾਂ ਤੇ ਸਮਝ ਲਓ ਕਿ ਉਸੇ ਝਾੜੂ ਦੇ ਨਾਲ ਅਸੀਂ ਆਪਣੇ ਘਰ ਦੀ ਬਰਕਤ ਵੀ ਉਸ ਵਿਅਕਤੀ ਨੂੰ ਹੀ ਦੇ ਦਿੰਦੇ ਹਾਂ, ਜਿਸ ਕਰਕੇ ਉਸ ਤੋਂ ਬਾਅਦ ਦੇ ਵਿੱਚ ਨਾ ਤਾਂ ਸਾਡੇ ਘਰ ਦੇ ਵਿੱਚ ਬਰਕਤ ਪੈਂਦੀ ਏ ਤੇ ਨਾ ਹੀ ਸਾਡੇ ਘਰ ਦੇ ਵਿੱਚੋਂ ਪ੍ਰੋਬਲਮ ਮੁਸ਼ਕਲਾਂ ਦੂਰ ਹੁੰਦੀਆਂ ਨੇ, ਜਿਸ ਕਰਕੇ ਸਾਡੇ ਘਰ ਦੇ ਵਿੱਚ ਸਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ ਤੇ ਸਾਡੇ ਘਰ ਵਿੱਚ ਗਰੀਬੀ, ਬਿਮਾਰੀ ਹੈ ਜਿਹੜੀ, ਇਸ ਦਾ ਵਾਸ ਹੋ ਜਾਂਦਾ ਹੈ। ਤੇ ਇਸ ਤੋਂ ਇਲਾਵਾ ਦੂਜੀ ਚੀਜ਼ ਹੈ ਚਾਕੂ ਜਾਂ ਤਿੱਖੀ ਚੀਜ਼, ਕੈਂਚੀ, ਚਾਕੂ, ਕਟਰ ਵਰਗੀਆਂ ਕੁਝ ਤਿੱਖੀਆਂ ਚੀਜ਼ਾਂ ਨੇ। ਇਹ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਰੋਜ਼ਾਨਾ ਵਰਤੀਆਂ ਜਾਂਦੀਆਂ ਨੇ, ਫਿਰ ਔਰਤਾਂ ਜਾਣ ਬੁੱਝ ਕੇ ਜਾਂ ਅਣਜਾਣੇ ਵਿੱਚ ਉਹਨਾਂ ਨੂੰ ਆਪਣੇ ਪੇਕੇ ਘਰ ਵਿੱਚ ਲਿਆਉਂਦੀਆਂ ਹਨ। ਇਸ ਲਈ ਇਹਨਾਂ ਚੀਜ਼ਾਂ ਨੂੰ ਗਲਤੀ ਦੇ ਨਾਲ ਵੀ ਨਾ ਲਿਆਓ। ਤਿੱਖੀ ਚੀਜ਼ ਰਿਸ਼ਤਿਆਂ ਦੇ ਵਿੱਚ ਦਰਾੜ ਲਿਆਉਂਦੀ ਹੈ। ਤੇ ਰੱਖੜੀ ਦਾ ਤਿਉਹਾਰ ਆਪਸੀ ਪਿਆਰ ਦਾ ਪ੍ਰਤੀਕ ਏ, ਪਰ ਇਹ ਤਿੱਖੀ ਚੀਜ਼ ਭੈਣ ਤੇ ਭਰਾ ਦੇ ਵਿਚਕਾਰ ਦੂਰੀ ਵਧਾਉਂਦੀ ਏ, ਇੱਥੋਂ ਤੱਕ ਕਿ ਸਹੁਰਿਆਂ ਦੇ ਵਿਚਕਾਰ ਵੀ, ਜਿਸ ਕਾਰਨ ਰਿਸ਼ਤੇ ਦੇ ਵਿੱਚ ਦਰਾੜ ਆ ਜਾਂਦੀ ਏ। ਇਸ ਲਈ ਇਹਨਾਂ ਤਿੱਖੀਆਂ ਚੀਜ਼ਾਂ ਨੂੰ ਲਿਆਉਣ ਤੋਂ ਸਾਨੂੰ ਬਚਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕਾਲੇ ਰੰਗ ਦੀ ਚੀਜ਼, ਹੁਣ ਕਾਲੇ ਰੰਗ ਦੀ ਕੋਈ ਵੀ ਸਮੱਗਰੀ ਲਿਆਂਦੀ ਜਾ ਸਕਦੀ ਹੈ, ਜਿਵੇਂ ਕਿ ਕਾਲੇ ਕੱਪੜੇ, ਕਾਲੇ ਜੁੱਤੇ, ਕਾਲੀ ਚੱਪਲ, ਕਿਉਂਕਿ ਕਾਲਾ ਰੰਗ ਨਕਾਰਾਤਮਕਤਾ ਤੇ ਪਾਪ ਦੇ ਨਾਲ ਜੁੜਿਆ ਹੋਇਆ। ਜੋ ਔਰਤਾਂ ਆਪਣੇ ਘਰ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਂਦੀਆਂ ਹਨ, ਉਹ ਸ਼ਨੀ ਦੀ ਸਾੜੇ ਸਤੀ ਦਾ ਸ਼ਿਕਾਰ ਹੋ ਜਾਂਦੀਆਂ ਨੇ। ਤੇ ਰੱਖੜੀ ਤੇ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਣ ਤੋਂ ਸਾਨੂੰ ਬਚਣਾ ਚਾਹੀਦਾ, ਕਿਉਂਕਿ ਇਹ ਅਸ਼ੁਭ ਮੰਨਿਆ ਜਾਂਦਾ ਹੈ ਕਿ ਇਸ ਨਾਲ ਭਰਾ, ਭੈਣ ਤੇ ਪੇਕੇ ਸਹੁਰੇ ਪਰਿਵਾਰ ਵਿਚਕਾਰ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਤੇ ਸ਼ਨੀ ਦੀ ਸਾੜੇ ਸਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਕਾਲੇ ਰੰਗ ਦੀਆਂ ਚੀਜ਼ਾਂ ਲਿਆਉਣ ਦੀ ਸਖਤ ਮਨਾਹੀ ਹੈ। ਤੇ ਜੇਕਰ ਤੁਸੀਂ ਉਹਨਾਂ ਨੂੰ ਜਾਣ ਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਲਿਆਉਂਦੇ ਹੋ ਤਾਂ ਤੁਸੀਂ ਖੁਦ ਆਪਣੇ ਵਿਨਾਸ਼ ਦਾ ਕਾਰਨ ਬਣ ਜਾਂਦੇ ਹੋ। ਇਸ ਲਈ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖੋ। ਜੋ ਕਿ ਰੱਖੜੀ ਦਾ ਤਿਉਹਾਰ ਇੱਕ ਧਾਰਮਿਕ ਤਿਉਹਾਰ ਏ। ਇਸ ਦਿਨ ਕਿਸੇ ਵੀ ਔਰਤ ਨੂੰ ਆਪਣੇ ਪੇਕੇ ਘਰ ਤੋਂ ਗਲਤੀ ਦੇ ਨਾਲ ਵੀ ਉਧਾਰ ਲਿਆ ਸਮਾਨ ਜਾਂ ਉਧਾਰ ਲਿਆ ਕੋਈ ਵੀ ਚੀਜ਼ ਨਹੀਂ ਲਿਆਉਣੀ ਚਾਹੀਦੀ। ਜੋ ਆਪਣੇ ਪੇਕੇ ਘਰ ਜਾਂਦੀਆਂ ਹਨ ਤੇ ਬਾਜ਼ਾਰ ਤੋਂ ਕੁਝ ਉਧਾਰ ਲਿਆ ਸਮਾਨ ਲਿਆਉਂਦੀਆਂ ਹਨ, ਪਰ ਇਹ ਲਿਆਉਣਾ ਬਿਲਕੁਲ ਵੀ ਸਹੀ ਨਹੀਂ ਹੁੰਦਾ। ਰੱਖੜੀ ਤੇ ਉਧਾਰ ਲਿਆ ਸਮਾਨ ਜਾਂ ਉਧਾਰ ਲਿਆ ਪੈਸਾ ਲੈਣਾ ਵਾ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਘਰ ਦੀ ਖੁਸ਼ਹਾਲੀ ਰੁਕ ਜਾਂਦੀ ਹੈ, ਪੈਸੇ ਦੀ ਕਮੀ ਦਾ ਸਾਹਮਣਾ ਕਰਨਾ ਪੈਂਦਾ ਹੈ, ਘਰ ਵਿੱਚ ਹੋਰ ਲੋਕ ਰਹਿਣ ਲੱਗ ਪੈਂਦੇ ਨੇ। ਇਸ ਲਈ ਕਿਸੇ ਨੂੰ ਵੀ ਆਪਣੇ ਪੇਕੇ ਘਰ ਤੋਂ ਕੋਈ ਉਧਾਰ ਚੀਜ਼ ਨਹੀਂ ਲਿਆਉਣੀ ਚਾਹੀਦੀ। ਕਰਜ਼ੇ ਨਾਲ ਖਰੀਦੀ ਗਈ ਕੋਈ ਵੀ ਸਮੱਗਰੀ ਘਰ ਦੇ ਵਿੱਚ ਤੁਸੀਂ ਨਾ ਲੈ ਕੇ ਆਓ। ਸੋ ਇਸੇ ਤਰੀਕੇ ਦੇ ਨਾਲ ਇਹ ਤਾਂ ਕੁਝ ਚੀਜ਼ਾਂ ਸਨ ਜੋ ਕਿ ਸਾਨੂੰ ਰੱਖੜ ਪੁੰਨਿਆ ਵਾਲੇ ਦਿਨ ਆਪਣੇ ਘਰ ਦੇ ਵਿੱਚ ਬਿਲਕੁਲ ਵੀ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਚੀਜ਼ਾਂ ਦੇ ਬਾਰੇ ਜੋ ਕਿ ਅਸੀਂ ਰੱਖੜ ਪੁੰਨਿਆ ਵਾਲੇ ਦਿਨ ਆਪਣੇ ਘਰ ਦੇ ਮੇਨ ਗੇਟ ਤੇ ਰੱਖਦੇ ਹਾਂ ਤੇ ਜਿਸ ਦੇ ਨਾਲ ਸਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਅਸੀਂ ਦਿਨਾਂ ਦੇ ਵਿੱਚ ਹੀ ਕਰੋੜਪਤੀ ਬਣ ਜਾਵਾਂਗੇ। ਉਹ ਕਿਹੜੀਆਂ ਚੀਜ਼ਾਂ ਨੇ? ਸਭ ਤੋਂ ਪਹਿਲਾਂ ਤਾਂ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋਵੇ, ਤਾਂ ਜਿਹੜਾ ਸਾਡੇ ਘਰ ਦਾ ਝਾੜੂ ਏ ਉਹ ਸਾਨੂੰ ਕਿਸੇ ਨੂੰ ਨਹੀਂ ਦੇਣਾ ਚਾਹੀਦਾ ਤੇ ਜੋ ਸਾਡੇ ਘਰ ਦਾ ਝਾੜੂ ਏ ਉਸ ਨੂੰ ਸਾਡੇ ਘਰ ਦੇ ਵਿੱਚ ਇੱਕ ਅਜਿਹੀ ਗੁਪਤ ਜਗ੍ਹਾ ਤੇ ਰੱਖਣਾ ਚਾਹੀਦਾ, ਜਿਵੇਂ ਕਿ ਅਸੀਂ ਆਪਣੇ ਘਰ ਦੇ ਵਿੱਚ ਪੈਸੇ ਦੀ ਸਾਂਭ ਸੰਭਾਲ ਕਰਦੇ ਹਾਂ। ਇਸੇ ਤਰੀਕੇ ਦੇ ਨਾਲ ਸਾਨੂੰ ਝਾੜੂ ਨੂੰ ਵੀ ਸਾਂਭ ਸੰਭਾਲ ਕੇ ਰੱਖਣਾ ਚਾਹੀਦਾ ਤਾਂ ਜੋ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਪਰਸਨ ਆਵੇ ਤਾਂ ਉਸ ਨੂੰ ਇਹ ਝਾੜੂ ਸਾਹਮਣੇ ਪਿਆ ਦਿਖਾਈ ਨਹੀਂ ਦੇਣਾ ਚਾਹੀਦਾ। ਤੇ ਇਸ ਦੇ ਨਾਲ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਰੱਖੜ ਪੁੰਨਿਆ ਵਾਲੇ ਦਿਨ ਜਿਹੜਾ ਸਾਡੇ ਘਰ ਦਾ ਮੇਨ ਗੇਟ ਏ, ਇੱਕ ਤਾਂ ਮੇਨ ਗੇਟ ਤੇ ਇੱਕ ਜਿਹੜਾ ਸਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ, ਉਸ ਸਥਾਨ ਤੇ ਰੱਖੜ ਪੁੰਨਿਆ ਵਾਲੇ ਦਿਨ ਆਪਣੇ ਘਰ ਦੇ ਮੇਨ ਗੇਟ ਤੇ ਤੇ ਪਾਠ ਪੂਜਾ ਵਾਲੇ ਸਥਾਨ ਦੇ ਲਈ ਤੁਸੀਂ ਦੋ ਦੀਵੇ ਤਿਆਰ ਕਰਨੇ ਨੇ ਮਿੱਟੀ ਦੇ। ਇਹਨਾਂ ਦੋਨਾਂ ਦੀਵਿਆਂ ਦੇ ਵਿੱਚ ਤੁਸੀਂ ਦੇਸੀ ਘਿਓ ਪਾਉਣਾ ਹੈ ਤੇ ਇਹਨਾਂ ਦੀਵਿਆਂ ਨੂੰ ਤੁਸੀਂ ਇੱਕ ਤਾਂ ਘਰ ਦੇ ਮੇਨ ਗੇਟ ਤੇ ਜਗਾਉਣਾ ਹੈ ਤੇ ਇੱਕ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਜਗਾਉਣਾ ਹੈ। ਇਹ ਦੀਵਾ ਜਿਵੇਂ ਤੁਸੀਂ ਜਗਾਓਗੇ, ਮਾਤਾ ਲਕਸ਼ਮੀ ਜੀ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰੇਗੀ ਤੇ ਇਸ ਧਾਰਮਿਕ ਤਿਉਹਾਰ ਤੇ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋ ਜਾਵੇਗਾ, ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਬਰਕਤ ਪਵੇਗੀ, ਕਰਜ਼ੇ ਵਰਗੀ ਸਮੱਸਿਆ ਵੀ ਦੂਰ ਹੋ ਜਾਵੇਗੀ ਤੇ ਤੁਸੀਂ ਰਾਤੋਂ ਰਾਤ ਕਰੋੜਪਤੀ ਬਣ ਜਾਓਗੇ। ਕਰੋੜਪਤੀ ਬਣਨ ਤੋਂ ਤੁਹਾਨੂੰ ਕੋਈ ਰੋਕ ਨਹੀਂ ਪਾਏਗਾ।
ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ, ਜਿਹੜਾ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।